ਕਹਾਣੀ ਦਾ ਨਾਮ ਸੱਚ ਦੀ ਤਾਕਤ, ਅੰਧੇਰਿਆਂ ਤੋਂ ਰੋਸ਼ਨੀ ਵੱਲ। ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਪਿੰਡ ਵਿੱਚ ਬਲਵੰਤ ਸਿੰਘ ਨਾਮ ਦਾ ਇੱਕ ਕਿਸਾਨ ਰਹਿੰਦਾ ਸੀ। ਉਹ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ 'ਤੇ ਪੂਰਾ ਵਿਸ਼ਵਾਸ ਰੱਖਦਾ ਸੀ। ਸੱਚ ਬੋਲੋ, ਮਿਹਨਤ ਕਰੋ ਤੇ ਵੰਡ ਛਕੋ। ਇੱਕ ਦਿਨ ਪਿੰਡ ਵਿੱਚ ਅਚਾਨਕ ਚੋਰੀ ਹੋ ਗਈ। ਚੋਰ ਨੇ ਜ਼ਮੀਂਦਾਰ ਦੇ ਘਰੋਂ ਸੋਨਾ ਤੇ ਨਕਦ ਚੁਰਾ ਲਿਆ। ਗੁੱਸੇ ਵਿੱਚ ਆ ਕੇ ਜ਼ਿਮੀਂਦਾਰ ਨੇ ਕਈ ਮਾਸੂਮਾਂ ਨੂੰ ਦੋਸ਼ੀ ਬਣਾਇਆ। ਪੁਲਿਸ ਆਈ ਤੇ ਬਲਵੰਤ ਸਿੰਘ ਨੂੰ ਵੀ ਫੜ ਲਿਆ, ਕਿਉਂਕਿ ਉਸ ਦੀ ਹਾਲ ਹੀ ਵਿੱਚ ਕਿਸਮਤ ਨਾਲ ਫ਼ਸਲ ਚੰਗੀ ਹੋਈ ਸੀ। ਜਦ ਉਸ ਤੋਂ ਪੁੱਛਗਿੱਛ ਹੋਈ, ਉਸ ਨੇ ਸਾਫ਼-ਸਾਫ਼ ਕਿਹਾ, "ਮੈਂ ਸੱਚ ਬੋਲ ਰਿਹਾ ਹਾਂ, ਮੈਂ ਚੋਰੀ ਨਹੀਂ ਕੀਤੀ। ਮੈਨੂੰ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ।" ਕਈ ਦਿਨ ਤੱਕ ਉਸ ਨੂੰ ਜੇਲ੍ਹ ਵਿੱਚ ਰੱਖਿਆ ਗਿਆ, ਪਰ ਇੱਕ ਦਿਨ ਰਾਤ ਚੋਰ ਨੂੰ ਅੰਦਰੋਂ ਪਛਤਾਵਾ ਹੋਇਆ। ਉਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣਦਾ ਸੀ ਅਤੇ ਉਸ ਦੇ ਮਨ ਨੂੰ ਚੈਨ ਨਾ ਆਇਆ। ਉਹ ਸਵੇਰੇ ਪੁਲਿਸ ਸਟੇਸ਼ਨ ਗਿਆ ਅਤੇ ਆਪਣਾ ਗੁਨਾਹ ਕਬੂਲ ਕਰ ਲਿਆ। ਬਲਵੰਤ ਸਿੰਘ ਨੂੰ ਛੱਡ ਦਿੱਤਾ ਗਿਆ। ਪਿੰਡ ਦੇ ਲੋਕਾਂ ਨੇ ਉਸ ਦੀ ਇੱਜ਼ਤ ਹੋਰ ਵਧਾ ਦਿੱਤੀ। ਬਲਵੰਤ ਨੇ ਕਿਹਾ, "ਸੱਚ ਦੇ ਰਾਹ 'ਤੇ ਤਕਲੀਫ਼ਾਂ ਆਉਂਦੀਆਂ ਨੇ, ਪਰ ਆਖ਼ਿਰਕਾਰ ਰੋਸ਼ਨੀ ਜ਼ਰੂਰ ਮਿਲਦੀ ਹੈ।" ਸਿੱਖਿਆ: ਸੱਚਾਈ ਤੇ ਇਮਾਨਦਾਰੀ ਸਦਾ ਲਈ ਕਾਇਮ ਰਹਿੰਦੀ ਹੈ। ਗੁਰੂ ਸਾਹਿਬ ਦੇ ਉਪਦੇਸ਼ ਸਾਡੀ ਜ਼ਿੰਦਗੀ ਨੂੰ ਰੌਸ਼ਨ ਕਰਦੇ ਹਨ।